ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਜੇਐਸ ਐਗਰੀਕਲਚਰ ਤੋਂ। ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ, ਇੱਕ ਨਵੀਂ ਆਈਟਮ ਲੈ ਕੇ ਆਏ ਆ, ਜੋ ਕਿਸਾਨ ਭਰਾਵਾਂ ਦੀ ਬਹੁਤ ਜ਼ਿਆਦਾ ਮੰਗ ਸੀ ਤੇ ਹਰੇਕ ਕਿਸਾਨ ਭਾਈ ਨੂੰ, ਤਕਰੀਬਨ ਹਰ ਕਿਸਾਨ ਨੂੰ ਇਹ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਜ਼ਿਮੀਂਦਾਰ ਨੂੰ, ਮਿੰਨੀ ਟਰਾਲੀ ਦੀ, ਜਿਹਨੂੰ ਆਪਾਂ ਪਿੰਗਾ ਵੀ ਕਹਿ ਦਿੰਦੇ ਆ, ਲਿਫਟ ਵਾਲੀ ਟਰਾਲੀ, ਮਿੰਨੀ ਟਰਾਲੀ ਵੀ ਕਹਿ ਦਿੰਦੇ ਆ ਤੇ ਕੋਈ ਇਹਨੂੰ ਬਾਸਕਟ ਵੀ ਬੋਲ ਦਿੰਦਾ ਹੈ। ਤਕਰੀਬਨ ਜੋ ਵੀ ਇਹਨੂੰ ਆਪੋ ਆਪਣੀ ਲੈਂਗੁਏਜ ਦੇ ਵਿੱਚ ਕਿਹਾ ਜਾਂਦਾ ਹੈ। ਇੱਕ ਛੋਟੀ ਟਰਾਲੀ ਵੀ ਕਿਤੇ ਆਪਾਂ ਨੂੰ ਥੋੜੇ ਮੋਟੇ ਕੰਮ ਲਈ ਵੱਡੀ ਟਰਾਲੀ ਦੀ ਪਾਉਣ ਦੀ ਨਾ ਲੋੜ ਪਵੇ, ਵਿੱਚ ਦੂਰ ਸ਼ਹਿਰ ਜਾਣਾ, ਥੋੜਾ ਮੋਟਾ ਸਮਾਨ ਲਿਆਉਣਾ, ਤਾਂ ਛੋਟੀ ਟਰਾਲੀ ਟਰੈਕਟਰ ਦੇ ਮਗਰ ਪਾ ਕੇ ਤਕਰੀਬਨ ਜਿੰਨਾ ਮਰਜ਼ੀ ਆਪਾਂ ਸਮਾਨ ਲਿਆ ਸਕਦੇ ਹਾਂ। ਤੇ ਕਿਸਾਨ ਭਰਾਵੋ, ਅੱਜ ਆਇਓ ਆਪਾਂ ਇਹ ਟਰਾਲੀ ਦੀ ਗੱਲ ਕਰੀਏ ਤਾਂ ਇਹ ਛੇ ਤਿੰਨ ਦੀ ਟਰਾਲੀ ਹੈ, ਛੇ ਫੁੱਟ ਚੌੜੀ, ਤਿੰਨ ਫੁੱਟ ਉੱਚੀ, ਤਿੰਨ ਪਿੱਛਾਂ ਨੂੰ। ਤੇ ਟਰਾਲੀ ਦੇ ਪਿੱਛੇ ਚਾਰੇ ਪਾਸੇ ਟਾਇਰ ਲਗਾਏ ਗਏ ਨੇ ਅੱਗੇ ਪਿੱਛੇ ਕਰਨ ਨੂੰ। ਕਲਟੀਵੇਟਰ, ਰੋਟਾਵੇਟਰ ਵਾਂਗੂ ਇਹ ਅਟੈਚ ਹੋ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਵਧੀਆ ਲੁੱਕ ਦੇ ਨਾਲ, ਵਧੀਆ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਨੇ ਇਹ ਮਾਡਲ ਤਿਆਰ ਕੀਤਾ ਹੈ। ਕਿਸਾਨ ਭਰਾਵੋ, ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਤੇ ਇਹਦੇ ਵਿੱਚ ਸੀ ਕਲਾਸ ਦੇ ਪਾਈਪ ਤੇ ਵਧੀਆ ਚਾਦਰ, ਟਾਟਾ ਦੀ ਚਾਦਰ ਲਾਈ ਆ ਵੀ ਤਾਂ ਜੋ ਲੰਬੀ ਲੌਂਗ ਟਾਈਮ ਚੱਲੇ, ਗਲੇ ਨਾ। ਤੇ ਫੁੱਲ ਸਪੋਰਟਾਂ ਲਾਈਆਂ ਗਈਆਂ ਨੇ, ਗ੍ਰਿਲ ਲਗਾਈ ਗਈ ਹੈ ਦੂਜੀ ਸਾਈਡ ਤੇ। ਬਾਕੀ ਕਿਸਾਨ ਭਰਾਵੋ, ਇਹਦਾ ਡਾਲਾ ਦਿਖਾਉਣੇ ਆ, ਦੇਖੋ ਬੈਕ ਸਾਈਡ ਲੁੱਕ ਕਿੱਦਾਂ ਦੀ ਲੱਗੀ, ਸਾਰਿਆਂ ਨੇ ਜ਼ਰੂਰ ਦੱਸਣਾ। ਤੇ ਡਾਲਾ ਲਗਾਇਆ ਗਿਆ ਇਹਦੇ ਵਿੱਚ, ਜਿਵੇਂ ਆਪਣੇ ਕੋਈ ਜੀਰੀ, ਕੋਈ ਰੇਹ ਦੇ ਗੱਟੇ, ਕੁਝ ਵੀ ਸਮਾਨ ਆਪਾਂ ਨੇ ਢੋਣਾ, ਢੋਆਈ ਕਰਨੀ ਹੈ, ਵੱਡੀ ਟਰਾਲੀ ਪਾਉਣ ਦੀ ਜ਼ਰੂਰਤ ਨਹੀਂ ਪਊਗੀ। ਜਿਵੇਂ ਬਾਜ਼ਾਰ 'ਚ ਕੋਈ ਥੋੜੇ ਥਾਂ ਥਾਂ ਉੱਤੇ ਟਰਾਲੀ ਬੈਕ ਲਾਉਣੀ ਬਹੁਤ ਔਖੀ ਹੋ ਜਾਂਦੀ ਹੈ, ਮੋੜਨੀ, ਤਾਂ ਇਹ ਟਰਾਲੀ ਬਹੁਤ ਲਾਹੇਵੰਦ ਹੈ ਛੋਟੇ ਕਿਸਾਨ ਲਈ ਵੀ, ਵੱਡੇ ਲਈ ਵੀ। ਥੋੜਾ ਮੋਟਾ ਕੋਈ ਬਾਜ਼ਾਰ ਦਾ ਗੇੜਾ, ਕੋਈ ਸਮਾਨ ਲਿਆਉਣਾ, ਹੋਰ ਕੁਝ ਵੀ, ਇਹਦੇ ਵਿੱਚ ਪੰਜ ਸੱਤ ਬੰਦੇ ਆਰਾਮ ਨਾਲ ਖੜ ਕੇ ਵੀ ਜਾ ਸਕਦੇ ਨੇ। ਆਹ ਦੇਖੋ, ਦੇਖੋ, ਇਹ ਵੀ ਡਾਲਾ ਲਗਾਇਆ ਗਿਆ। ਕਿਸਾਨ ਭਰਾਵੋ, ਕਿਵੇਂ ਇਸੇ ਕਿਸਾਨ ਭਰਾ ਨੂੰ ਜ਼ਰੂਰਤ ਹੋਵੇ, ਆਲ ਇੰਡੀਆ ਆਪਣੀ ਡਿਲੀਵਰੀ ਆ। ਤੇ ਭਰਾਵੋ, ਤੇ ਬਾਕੀ ਤੁਹਾਡੇ ਕਲਰ ਮੁਤਾਬਕ, ਟਰੈਕਟਰ ਮੁਤਾਬਕ ਕਲਰ ਜਾਂ ਹੋਰ ਵੱਡਾ ਛੋਟਾ ਸਾਈਜ਼ ਆਪਾਂ ਉਹਨੂੰ ਆਰਡਰ ਤੇ ਤਿਆਰ ਕਰਕੇ ਦੇਵਾਂਗੇ, ਤੁਹਾਡੇ ਆਰਡਰ ਮੁਤਾਬਕ ਮੋਡੀਫਾਈ ਕਰਕੇ ਦੇਵਾਂਗੇ। ਧੰਨਵਾਦ ਜੀ। ਬਸ ਐ ਨੂੰ ਕਰੀ ਹਲਕਾ ਜਿਹਾ।
ਵਾਹ।